ਦੇਸਾਂਵ ਦੇਸਾਂ ਵਿੱਚ ਵਸਦੇ ਨਾਨਕ ਨਾਮ ਲੈਵਾ ਸਿੱਖਾਂ ਨੂੰ ਵੀਰਾਂ ਨੂੰ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਉੱਪਰ ਚੱਲ ਰਹੀ ਹੈਡਿੰਗ ਆਪ ਜੀ ਨੇ ਪੜ੍ਹੀ ਲਈ ਹੋਣੀ ਹੈ ਜਿਸ ਦੇ ਵਿੱਚ ਲਿਖਿਆ ਹੈ ਗਰੰਥੀ ਸਿੰਘ ਗੁਰੂ ਕਾ ਵਜ਼ੀਰ ਜਾ ਪ੍ਰਬੰਧਕ ਕਮੇਟੀ ਦੇ ਲਈ ਟੇਬਲ ਡਾਕਰ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ ਮੈਂ ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ ਉਹ ਕੇਵਲ ਤੇ ਕੇਵਲਾ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਜੋ ਸਾਡੇ ਨਾਲ ਪੀਤ ਰਹੀਆਂ ਨੇ ਮੈਂ ਕਿਸੇ ਵੀ ਬਾਦ-ਗਵਾਦ ਨੂੰ ਬਤੌਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹਹੇ ਕਦਮ ਚੁੱਕਣਾ ਚਾਹੁੰਦਾ ਸੀ ਪਰ ਮੇਰੀ ਅੱਜ ਅੱਤ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਅਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਭਾਈ ਅਮਰਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥੜੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਜੀ ਮਖੋ ਵਰਿੰਦਰ ਸਿੰਘ ਜੀ ਪਰਵਾਨਾ ਸੋ ਜਿਨ੍ਹਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾਗਾ ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੋਈ ਜਮਾਤ ਕਰਮ ਇਕੱਲੀ ਮੇਰੀ ਮਦਦ ਨਹੀਂ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕ ਗਰੰਥੀਆਂ ਦਾ ਇਹੀ ਹਾਲ ਹੈ ਕਿੰਨੇ ਕ ਰਾਗੀਆਂ ਦਾ ਇਹ ਹਾਲ ਹੈ ਇਕੱਲੀ ਮੇਰੀ ਆਵਾਜ਼ ਨਹੀਂ ਹੈ ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ ਸੋ ਮੈਂ ਗੱਲ ਸ਼ੁਰੂ ਕਰਨਾ ਚਾਹੁੰਨਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਨ ਸਿੱਖ ਰਿਹਾ ਸੀ ਤਾ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ ਬਰਨਾਲਾ ਮਾਨਸਾ ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ ਚਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ ਤਾਂ ਉਹਨਾਂ ਦੇ ਪੈਰੋਕਾਰਾਂ ਨੇ ਉਹਨਾਂ ਦੇ ਡੇਰਾ ਪ੍ਰੇਮੀਆ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ ਤੁਹਾਡੀ ਆਵਾਜ਼ achhi ਹੈ ਸੁਰ ਦਾ ਤੁਹਾਨੂੰ ਗਿਆਨ ਹੈ ਤੁਸੀਂ ਸਾਡੇ ਨਾਲ ਚੱਲਿਆ ਕਰੋ ਦੇਰ ਦੇ ਵਿੱਚ ਚੱਲਿਆ ਕਰੋ ਉੱਥੇ ਆਪਾਂ ਨਾਮ ਚਰਚਾ ਕਰਿਆ ਕਰਾਂਗੇ ਸਾਡਾ ਭਜਨ ਗਾਇਆ ਕਰੋ ਸਾਡੇ ਗੁਰੂ ਦਾ ਭਜਨ ਗਾਇਆ ਕਰੋ ਤੇ ਤੁਹਾਨੂੰ ਪੈਸੇ ਵੀ ਦੇਵਾਂਗੇ ਜਦ ਕਿ ਉਸ ਵੇਲੇ ਸਾਨੂੰ ਮੇਰੇ ਪਰਿਵਾਰ ਨੂੰ ਪੈਸੇ ਦੀ ਮਾਇਆ ਦੀ ਅਤ ਦੀ ਜ਼ਰੂਰਤ ਸੀ ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ ਸਿਰ ਤੇ ਪਿਆਉ ਦਾ ਛਾਇਆ ਨਹੀਂ ਸੀਗਾ ਤੇ ਪੜਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਪਰ ਮੈਂ ਕਿਹਾ ਨਹੀਂ ਮੈਂ ਕਿ ਇਤਨੂੰ ਸਿੱਖ ਰਿਆ ਮੈਂ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਾਸੀ ਕਰਾਂਗਾ। ਸਮੁਖ ਦੀ ਗੱਲ ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ ਕਿਉਂਕਿ ਮੇਰੇ ਜਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੈਨੂੰ ਇੰਦਰ ਹੀ ਬੜਾ ਸੰਕ ਸੀਗਾ। ਸੋ ਅੱਜ ਦੇ ਹਾਲਾਤ ਨੇ ਜਿਹੜੇ ਅੱਜ ਮਿਤੀ 18 3 2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ। ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ ਕਿਸੇ ਦਾ ਪ੍ਰੈਸ਼ਰ ਨਹੀਂ ਹੈ ਮੈਂ ਸਿਰਫ ਆਪਣੀਆਂ ਭਾਵਨਾਵਾਂ ਮੇਰੇ ਪਿੱਛੇ ਹਜ਼ਾਰਾਂ ਗ੍ਰੰਥਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਅਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਕਰਨਾ ਚਾਹੁੰਦਾ ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ 22 ਫੁੱਟੀ ਰੋਡ ਅਨੰਦ ਨਗਰ ਹੈਬੋਬਾਲ ਦੇ ਵਿੱਚ ਅੱਜ ਤੋਂ ਤਕਰੀਬਨ ਅ 16 7 2024 ਨੂੰ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ 2-3 ਦਿਨ ਚੰਗੀ ਤਰ੍ਹਾਂ ਟਰਾਈ ਦੇ ਕੇ ਆਪਣਾ ਕੀਰਤਨ ਕਥਾ ਆਦਾਸ ਹੁਕਮਨਾਮਾ ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ ਉਹਨੂੰ ਮੈਂ ਟਰਾਈ ਦੇ ਕੇ ਉਹਨਾਂ ਦੇ ਨਾਲ ਜੋ ਉਹਨਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਤੇ رابطہ ਸਾਂਝਾ ਕਰ ਰਿਹਾ ਸੀ ਲੋਹੋਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇਹ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾ ਕਿਉਂਕਿ ਸਾਡੇ ਨਾਲ ਇਹ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਵਿੱਚ ਸਤੋਕਟ ਕਈ ਸ਼ੁਰੂ ਹੋ ਜਾਂਦੀ ਹੈ ਤਾਂ ਪ੍ਰਬੰਧਕ ਮੈਨੂੰ ਸਾਰੇ ਕਿਉਂਕਿ ਬਜ਼ੁਰਗ ਸਨ 70 ਸਾਲ ਤੋਂ ਲੈ ਕੇ 85 ਸਾਲ ਤੱਕ 85 ਸਾਲ ਦੇ ਪ੍ਰਧਾਨ ਹਨ ਉਹਨਾਂ ਦੀ ਉਮਰ 85 ਸਾਲ ਦੀ ਹੈ ਤੇ ਉਹਨਾਂ ਨੇ ਮੈਨੂੰ ਆਸਵਾਸਨ ਦਿੱਤਾ ਕੋਈ ਗੱਲ ਨਹੀਂ ਸਾਡੇ ਇੱਥੇ ਅਜਿਹੀ ਕੋਈ ਗੱਲ ਨਹੀਂ ਹੈ ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਤੱਕਾ ਹੋਵੇਗਾ ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਕੋਈ ਗੱਲ ਨਹੀਂ ਹੈ ਮਾਇਆ ਘਟ-ਬੱਧ ਚੱਲ ਜਾਂਦੀ ਹੈ ਪਰ ਮਾਨ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ ਸੋ ਅੱਗੇ ਇਹ ਬੇਨਤੀਆਂ ਤੋਂ ਬਾਅਦ ਮੈਂ ਡਿਊਟੀ ਜਦੋਂ ਸ਼ੁਰੂ ਕੀਤੀ ਤਾ ਕੁਝ ਦਿਨ ਹੀ ਬੀਤੇ ਨੇ ਤੇ ਮੈਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਇੱਕੋ ਹੀ ਕਮਰਾ ਹੈ ਮੇਰੇ ਕੋਲ ਨਾਲ ਹੀ ਲੈਟਰਨ ਬਾਥਰੂਮ ਅਟੈਚ ਹੈ ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ ਕੋਈ ਕਮਰਾ ਚੜਦੀ ਤੁਪ ਵੀ ਸਥਿਤੀ ਅੰਦਰ ਆਉਂਦੀ ਹੈ ਲੈਂਦੀ ਤੁਪ ਵੀ ਸਥਿਤੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ ਜੇਕਰ ਤੁਸੀਂ ਕੂਲਰ ਦਾ ਇੰਤਜ਼ਾਮ ਕਰਦੇ ਮੋਂ ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਕੂਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ ਫਿਰ ਸ਼ਾਮ ਤੱਕ ਮੇਰੇ ਕੋਲ ਕੂਲਰ ਸ਼ੇਵਾਦਾਰ ਨੂੰ ਉੱਪਰ ਪਹੁੰਚਤਾ ਕਰ ਦਿੱਤਾ ਜਿਹੜਾ ਸਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਹਿੰਦੇ ਆ ਕੋਲਰ ਦਿੱਤਾ ਉਹ ਸਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ ਨਾ ਉਹਦੀ ਇੱਕ ਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ ਜਿਸ ਦੇ ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ ਬੱਚੇ ਵੀ ਬੜੇ ਪ੍ਰੇਸ਼ਾਨ ਹੁੰਦੇ ਸੀਗੇ ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾਂ ਦੀ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦੋ ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਦਾ ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ ਕਿ ਮੈਂ ਏਸੀ ਲਵਾ ਲਿਆ ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ ਤਾਂ ਇਹਨਾਂ ਨੇ ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਏਸੀ ਦਾ ਇਹਨਾਂ ਨੇ ਏਸੀ ਵੀ ਲਵਾ ਲਿਆ ਇਹਨਾਂ ਨੇ ਮੈਂ ਆਪਣੇ ਪੈਸਿਆਂ ਦੇ AC ਲਵਾਇਆ ਤੇ ਇਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮਿੱਟਰ ਲਵਾ ਦਿੱਤਾ ਕਿ ਭਾਈ ਸਾਹਿਬ ਬਿੱਲ ਦੇਣਾ ਪਵੇਗਾ ਚਲੋ ਮੈਂ ਮਜਬੂਰ ਸੀ ਮੈਂ ਕਿਹਾ ਕੋਈ ਗੱਲ ਨਹੀਂ ਬਿੱਲ ਵੀ ਦੇ ਦੇਵਾਂਗੇ ਹੁਣ 10000 ਤਨਖਾਹ ਆ ਗਈ ਇਹਦੇ ਵਿੱਚੋਂ ਬਿੱਲ ਦਮਾਂ ਤੇ じゃ ਹੋਰ ਆਪਣੇ ਖਰਚੇ ਪੂਰੇ ਕਰਾਂ ਅੱਗੇ ਮੈਂ ਫੇਰ ਚੁੱਪ ਰਹਾ ਕੋਈ ਗੱਲ ਨਹੀਂ ਤਾਂ ਇੱਕ ਮਿੰਟ ਸੋ ਇਨਾਂ ਪ੍ਰਬੰਧਕਾਂ ਨੂੰ ਮੈਨੂੰ ਇੱਕ ਬਾਹਰਤ ਅਮਰੇ ਦੇ ਸਬਮਿਟਰ ਲਗਾ ਦਿੱਤਾ ਗਿਆ ਕਿ ਕਿ ਬਿੱਲ ਦੇਣਾ ਪਵੇਗਾ ਚਾਹੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਏਸੀ ਲੱਗੇ ਹੋਏ ਨੇ ਬਕਾਇਦਾ ਤੌਰ ਤੇ ਦਫ਼ਤਰ ਦੇ ਵਿੱਚ ਵੀ ਇੱਕ ਏਸੀ ਲੱਗਾ ਹੋਇਆ ਹੈ ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੇ ਅਖਬਾਰ ਪੜ੍ਹਨਾ ਹੈ ਮੋਬਾਈਲ ਦੇਖਣਾ ਹੈ ਜਾਂ ਕੈਮਰੇ ਚੈੱਕ ਕਰਨੇ ਨੇ ਉਹਨਾਂ ਵਾਸਤੇ ਦਾ ਸ਼ੂਟ ਹੈ ਪਰ ਗਰੰਥੀ ਸਿੰਘ ਨੂੰ ਸ਼ੂਟ ਨਹੀਂ ਹੈ ਗਰੰਥੀ ਸਿੰਘ ਨੂੰ ਬਿੱਲ ਦੇਣਾ ਪਵੇਗਾ ਸੋ ਮੈਂ ਫੇਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਸਭ ਬੇਨਤੀ ਕਰਾਂਗਾ ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਾਰ-ਬਾਰ ਮੌਕਾ ਨਹੀਂ ਮਿਲਦਾ ਤੇ ਮੈਂ ਬਹੁਤ ਦਿਨ ਦਾ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਕਰਾਂ ਕੀ ਕਰਾਂ ਮੇਰੇ ਕੋਲ ਕੋਈ ਹੋ ਚਾਰਾ ਨਹੀਂ ਬਸਿਆ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਂਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ ਇਹਨਾਂ ਦੀ ਆਪਦੀ ਮਰਜ਼ਾ ਦਾ ਹੈ ਗੁਰੂ ਘਰ ਦੀ ਬੀਬੀਆਂ ਹੀ ਪਾਠ ਕਰਦੀਆਂ ਨੇ ਬੀਬੀਆਂ ਹੀ ਕੀਰਤਨ ਕਰਦੀਆਂ ਨੇ ਬੀਬੀਆਂ ਹੀ ਅਰਦਾਸ ਕਰਦੀਆਂ ਨੇ ਬੀਬੀਆਂ ਹੀ ਹੁਕਮਨਾਮਾ ਲੈਂਦੀਆਂ ਨੇ ਸੋ ਮੈਂ ਆਪਣਾ ਹੱਕ ਸਮਝਦਾ ਹੋਇਆ ਅੱਜ ਆਪਣਾ ਫਰਜ਼ ਸਮਝਦਾ ਹੋਇਆ ਸੈਕਸਿਕ ਗੁਰੂ ਦਰਨ ਸਿੰਘ ਮਹਾਰਾਜ ਦੇ ਪਹਿਲੇ ਪ੍ਰਕਾਸ਼ ਵਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚਿਆ ਤਾਂ ਸੋਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ ਸੋ ਤੋਂ ਅਰਦਾਸ ਨਹੀਂ ਹੋਣੀ ਮੈਂ ਕਿਹਾ ਭੈਣ ਜੀ ਇਹਨਾ ਟਾਈਮ ਹੋ ਗਿਆ ਸਮਾਂ ਹੋ ਗਿਆ 25 ਸਾਲ ਮੈਨੂੰ ਇੱਕ ਇਸ ਲਾਈਨ ਦੇ ਵਿੱਚ ਕੋਈ ਗੱਲ ਨੂੰ ਮੈਂ ਅਰਦਾਸ ਕਰ ਦੇਵਾਂਗਾ ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆ ਕੇ ਉਹਨੇ ਓਸ ਸ਼ਿਕਾਇਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਉਹ ਬੀਬੀ ਖੁਦ ਅਰਦਾਸ ਕਰਦੀ ਹੈ ਸਾਰੀ ਅਰਦਾਸ ਗਲਤ ਕਰਦੀ ਹੈ ਜਦੋਂ ਵੀ ਤੁਸੀਂ ਆ ਕੇ ਉੱਥੋਂ ਸੁਣ ਸਕਦੇ ਹੋਗੇ ਤੇ ਉਸ ਬੀਬੀ ਨੇ ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆ ਜਾਣ ਪੰਜ ਪਾਠ ਆ ਜਾਣ ਸੱਤ ਪਾਠ ਆ ਜਾਣ ਸਾਰੇ ਪਾਠ ਦੀ ਬੀਬੀਆਂ ਕਰਦੀਆਂ ਤੁਹਾਨੂੰ ਦੱਸ ਹੀ ਦਿੱਤਾ ਅਤੇ ਸਾਰੇ ਚੜਾਵਾ ਇਕੱਠਾ ਕਰਕੇ ਪ੍ਰਬੰਧ ਕਮੇਟੀ ਨੂੰ ਦੇ ਦਿੰਦੇ ਨੇ ਅਸੀਂ ਇੱਥੇ ਰਾਗੀ ਗ੍ਰੰਥੀ ਬੈਠੇ ਬਿਲੇ ਝੱਗਦੇ ਰਹਿੰਨੇ ਹਾਂ ਅਸੀਂ ਬੱਚੇ ਕਿੱਥੋਂ ਪਾਲੀਏ ਸੋ ਉਸ ਬੀਬੀ ਨੇ ਇਸ ਤਰ੍ਹਾਂ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਖਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਗੱਲ ਕੀ ਕੀਤਾ ਤੁਸੀਂ ਅਰਦਾਸ ਉਹਨੂੰ ਕਿਹੜੇ ਕੈਸੇ ਅਰਦਾਸ ਕਰਨ ਤੁਹਾਡਾ ਹੱਕ ਨਹੀਂ ਹੈਗਾ ਜਦੋਂ ਬੀਬੀਆਂ ਦਾ ਪ੍ਰੋਗਰਾਮ ਹੈ ਲੇਡੀਜ਼ ਦਾ ਪ੍ਰੋਗਰਾਮ ਆ ਅਸੀਂ ਜੈਂਟਸ ਨਹੀਂ ਜਾਂਦੇ ਮੈਂ ਕਹਿੰਦੀ ਜੀ ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਐਸਾ ਵਿਤਰਾ ਨਹੀਂ ਮੰਨਿਆ ਜਾਂਦਾ ਤੇ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਗਿਆ ਕਿਉਂਕਿ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ ਮੈਂ ਤਾਂ ਉਹਦਾ ਫਰਜ਼ ਸਮਝਦਾ ਹੋਇਆ ਉੱਥੇ ਪਹੁੰਚਿਆਗਾ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਮੈਂ ਕਿਹਾ ਜੀ ਤੁਸੀਂ ਧੱਕਾ ਕਰ ਰਹੇ ਹੋ ਤੇ ਇਸੇ ਤਰ੍ਹਾਂ ਕਰਦੇ ਹੋਇਆ ਮੈਂ ਕੁਝ ਦਿਨ ਬਾਅਦ ਫੇਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਇਹ ਜਿਹੜੀ ਪੇਟਾਵਾਂ ਨੇ ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾਲਤਾ ਕਰੋ ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ ਸੋ ਇਥੋਂ ਸੰਗਤ ਜੀ ਨੇ ਦੇ ਪਟਾਵਾਂ ਦੇਖ ਲਓ ਕੀ ਕੀ ਚੱਲਦੀਆਂ ਨੇ ਪ੍ਰਧਾਨ ਕਹਿੰਦਾ ਜੀ 500 ਰੁਪਏ ਦੇ ਵਿੱਚ ਤੁਸੀਂ ਸੁਖਮਨੀ ਸਾਹਿਬ ਦਾ ਪਾਰ ਕਰਨਾ ਹੈ 500 ਰੁਪਏ ਲੈਣਾ ਤੁਸੀਂ ਕੀਰਤਨ ਦਾ 1000 ਰੁਪਏ ਹੋ ਗਿਆ 1000 ਰੁਪਏ ਤੁਸੀਂ ਚਾਰੇ ਜਣਾਣੇ ਬੰਨਣਾ ਤਿੰਨ ਤਿੰਨ ਜਣਾਣੇ ਤਾਂ ਹੋਗੇ ਸੀ ਕੀਰਤਨ ਕਰਨ ਵਾਲੇ ਜਥਾ ਪੂਰਾ ਹੈ ਤਿੰਨ ਜਣਾਣੇ ਦਾ ਤਬਲੇ ਵਾਲਾ ਹੈ ਇੱਕ ਸਾਈਡ ਵਾਲਾ ਹੈ 10 ਦੀ ਜੋੜੀ ਲੱਗਿਆ ਹੈ ਡਰਾ ਕੀ ਦੀ ਸੋ ਕਹਿੰਦੇ ਤੁਸੀਂ ਕਿੰਨੇ ਜਾਣਿਆ ਨੇ ਇਹਦੇ ਵਿੱਚ ਜਿਹੜਾ ਤਾਬੇ ਸਿੰਘ ਬੈਠਾ ਉਹਨੂੰ ਵੀ ਜਿੱਸਾ ਦੇਣਾ ਹੈ ਹਜ਼ਾਰ ਦੇ ਹਜ਼ਾਰ ਪੈ ਤੁਸੀਂ ਵਿੱਚੀ ਸੁਖਮਨੀ ਸਾਹਿਬ ਦਾ ਪੜ੍ਹਨਾ ਵਿੱਚੀ ਕੀਰਤਨ ਕਰਨਾ ਇਹਦੇ ਵਿੱਚ ਤੁਸੀਂ ਚੱਲ ਜਾਣੇ ਨੇ ਬੰਨਣਾ ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ ਉਹਨੂੰ ਵੀ ਕੁਝ ਦੇਣਾ ਪੈਂਦਾ ਹੈ ਸੋ ਮੈਂ ਕਹਾਂ ਨਹੀਂ ਜੀ ਬਹੁਤ ਤੱਕਾ ਤੁਸੀਂ ਲੈੜੇ ਤੇੜੀ ਪਤਾ ਕਰ ਲਓ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਦੇ ਵੀ ਸਾਰੇ ਪੇਟਾਵਾ ਸਾਰੇ ਵਧੀਆ ਹੋਈਆਂ ਨੇ ਸਾਰੀਆਂ ਕਮੇਟੀਆਂ ਮਾੜੀਆਂ ਨਹੀਂ ਹੈਗੀਆਂ ਅਤੇ ਸਾਰੇ ਗ੍ਰੰਥੀ ਵੀ ਕੋਈ ਚੰਗੇ ਨਹੀਂ ਹੈਗੇ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ ਨੇੜੇ ਦੀਆਂ ਕਮੇਟੀਆਂ ਨੇ ਚੰਦਰ ਨਗਰ ਹੈ ਉੱਥੋਂ ਦੀ ਕਮੇਟੀ ਹੈ ਉੱਥੇ ਮੇਰਾ ਮਿੱਤਰ 5 ਸਾਲ ਤੋਂ ਵੱਧ ਉੱਥੇ ਸੇਵਾ ਕਰਕੇ ਗਿਆ ਅੱਜ ਵੀ ਉਸ ਕਮੇਟੀ ਦੀ ਸਲੰਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸਲੰਘਾ ਕਰਦੀ ਹੈ ਨੇੜੇ ਫੌਜੀ ਮਾਰਕੀਟ ਗੁਰਦੁਆਰਾ ਸਾਹਿਬ ਹੈ ਉੱਥੇ ਵੀ ਤਕਰੀਬਨ 10 ਸਾਲ ਹੋ ਗਏ ਗ੍ਰੰਥੀ ਸਿੰਘ ਨੇ ਉੱਥੇ ਆਏ ਹੋਇਆਂ ਨੂੰ ਉਹ ਵੀ ਉੱਥੋਂ ਦੀ ਕਮੇਟੀ ਬਹੁਤ ਚੰਗੀ ਹੈ ਸੰਗਤ ਸਲੰਘਾ ਕਰਦੀ ਹੈ ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਕਿ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਇਸਾ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਮੈਂ ਕਹਾਂ ਨਹੀਂ ਜੀ ਤੁਸੀਂ ਗਲਤ ਕਰ ਰਹੇ ਹੋ ਤੇ ਪ੍ਰਧਾਨ ਕਹਿੰਦੇ ਪੋਕਦੀ ਐ ਤੇ ਕਰ ਲੈ ਡਿਊਟੀ ਨਹੀਂ ਉਹਦਾ ਸਮਾਨ ਚੱਕ ਤੇ ਜਾ ਮੈਂ ਕਹਾਂ ਨਹੀਂ ਜੀ ੱੱਕਾ ਹੋ ਰਿਹਾ ਤੁਸੀਂ ਪਰ ਮੈਂ ਕਹਾਂ ਮੈਂ ਚਲੋ ਮੈਂ ਇਹਨਾਂ ਨੇ ਇੱਕ ਗੱਲ ਕਰਦਿਆ ਕਰਦਿਆ ਫਿਰ ਉਹ ਇਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ ਅੱਜ ਤੋਂ 4-5 ਮਹੀਨੇ ਸਾਢੇ 4 ਮਹੀਨੇ ਪਹਿਲਾਂ ਤੇ ਮੈਂ ਕਹਿੰਦੇ ਜੀ ਇਹ ਬਹੁਤ ਸਾਰਾ ਸਾਰ ਥੱਕਾ ਮੈਨੂੰ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਡਿਊਟੀ ਕਰੀ ਨੂੰ ਮੈਨੂੰ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ ਬੱਚੇ ਮੇਰੇ ਸਕੂਲ ਪੜਦੇ ਨੇ ਐਡਮਿਸ਼ਨਾਂ ਕਰਾਉਣੀਆਂ ਨੇ ਇਥੇ ਟਿਊਸ਼ਨ ਪੜ੍ਹਦੇ ਨੇ ਬੱਚਿਆਂ ਦਾ ਬਿਲਕੁਲ ਮੱਸਾ ਬੱਚਿਆਂ ਦਾ ਜੀ ਲੱਗਿਆ ਮੈਂ ਕਿੱਥੇ ਜਾਵਾਂ ਤੇ ਇਹ ਗੱਲ ਮੈਂ ਜਦ ਸੰਗਤ ਨਾਲ ਸਾਂਝੀ ਕੀਤੀ ਸੰਗਤਾਂ ਨੇ ਵੀ ਸ਼ਿਕਲ ਦਾ ਇਤਰਾਜ਼ ਕੀਤਾ ਕਿਹਾ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ ਪਹਿਲਾਂ ਵੀ ਗ੍ਰੰਥੀ ਸਿੰਘ ਇਥੇ ਇਸੇ ਤਰ੍ਹਾਂ 5 ਮਹੀਨੇ ਕੱਟਿਆ ਉਹ ਵੀ ਵਿਚਾਰਾ ਇਥੇ ਰੋਕੇ ਗਿਆ ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧ ਕਰਨਾਂ ਗੱਲ ਕੀਤੀ ਸੰਗਤ ਨੇ ਵੀ ਗੱਲ ਕੀਤੀ ਤਾਂ ਪ੍ਰਧਾਨ ਜੀ ਵੱਲੋਂ ਵਚਨ ਸੀ ਤੂੰ ਜਿਨੂੰ ਮਰਜ਼ੀ ਕੈਦੇ ਜਾ ਕੇ ਜਿਹੜੇ ਮੈਂ ਕਹਾਂ ਜੀ ਮੈਂ ਅੱਗੇ ਮੈਂ ਗੱਲ ਸੰਗਤਾਂ ਤੱਕ ਪਹੁੰਚਾਉਂਗਾ ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ ਕਹਿੰਦੇ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਦੇ ਜਿਨੂੰ ਮਰਜ਼ੀ ਜੱਥੇਬੰਦੀ ਨੂੰ ਕਹਦੇ ਮੈਂ ਕਹਤਾਂ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਮੀਟਿੰਗ ਬੁਲਾਈ ਗਈ ਕਿ ਜਥੇਬੰਦੀ ਆਈ ਗਈ ਐਸੇ ਕਿ ਐਸੇ ਜਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਆ ਆਲ ਇੰਡੀਆ ਇੰਟਰਨੈਸ਼ਨਲ ਉਹ ਵੀ ਉਹਨਾਂ ਦੇ ਨੁਮਾਇंदे ਵੀ ਆਏ ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਦਿਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ ਅਤੇ ਹੁਣ ਆ ਕੁਝ ਦਿਨਾਂ ਦੀ ਗੱਲ ਹੈ तकरीबन ਆ ਸੰਗਰਾਮ ਬਾਰੇ ਦਿਨ ਦੀ ਗੱਲ ਹੈ 14 ਤਰੀਕ ਦੀ ਤੇ ਇਹ ਸਾਰੇ ਇਕੱਠੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਇਹਨਾਂ ਨੇ ਮੈਨੂੰ ਧੱਕੇ ਨਾਲ ਸਾਈਨ ਕਰਾਇਆ ਨਹੀਂ ਸੀ ਬਿਨਾ ਕਿ ਗਲਤੀ ਦੱਸੇ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਨੇ ਗਲਤੀਆਂ ਭਾਈ ਸਾਹਿਬ ਦੇ ਗਲਤੀਆਂ ਕਰਕੇ ਇਹਨਾਂ ਨੂੰ ਇਥੋਂ ਇਹਨਾਂ ਨੂੰ ਇਥੇ ਸੇਵਾ ਮੁਕਤ ਕੀਤਾ ਜਾਂਦਾ ਹੈ ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ April ਤੱਕ ਦੀ ਜਲਦੀ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ ਤੇ ਮੈਨੂੰ ਧੱਕੇ ਨਾਲ ਸਾਈਨ ਵੀ ਮੇਥੋਂ ਕਰਾ ਲਏ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆ ਗਏ ਮੈਂ ਉੱਥੇ ਇਕੱਲਾ ਕੀ ਕਰਦਾ ਮੈਂ ਬਥੇਰਾ ਕਹਿ ਜੀ ਮੈਂ ਸਾਈਨ ਨਹੀਂ ਕਰਦਾ ਮੈਂ ਇਸੇ ਤਰ੍ਹਾਂ ਚਲਾ ਜਾਣਾ ਪਰ ਇਹਨਾਂ ਨੇ ਧੱਕੇ ਨਾਲ ਮੇਥੋਂ ਸਾਈਨ ਕਰਾਈ ਦੇ ਸੀ ਅਤੇ ਵਿੱਚ ਪੈਰਾ ਛੱਡਿਆ ਹੋਇਆ ਹੈ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਵੀ ਇਹਦੀ ਆ ਗਲਤੀ ਸੀ ਇਹਦੀ ਆ ਗਲਤੀ ਸੀ ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ ਤੇ ਉਸ ਦਿਨ ਤੋਂ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਤਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ ਤੇ ਮੈਂ ਆਪਣੇ ਅੱਗੇ ਬੱਚੇ ਤਾਂ ਛੱਡ ਆਇਆ ਹਾਂ ਆਪਣੇ ਬੱਚੇ ਅੱਜ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ ਮੈਨੂੰ ਡਿਊਟੀ ਵੀ ਨਹੀਂ ਕਰਨ ਦਿੱਤੇ ਕਰਨ ਦਿੱਤੀ ਜਾ ਰਹੀ ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ ਇੱਕ ਮਿੰਟ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ ਕਿਸੇ ਮਰਗ ਦਾ ਘੋਗ ਹੈ ਆ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਸੋ ਉਹਨੇ ਸ਼ੁਰੂ ਕਰ ਦਿੱਤਾ ਜਿਹੜਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ ਉਹ ਗੁਰਪਾਈ ਵੀ ਨੇ ਉਹਨਾਂ ਦਾ ਮੇਰਾ ਕੋਈ ਨਿੱਜੀ ਬੈਰ ਨਹੀਂ ਹੈ ਉਹਨਾਂ ਦਾ ਮੇਰੇ ਕੋਈ ਰੰਜਿਸ਼ ਨਹੀਂ ਹੈ ਹੈ ਤਬਲੇ ਵਾਲਾ ਵੀਰ ਹੈ ਸਾਈਡ ਵਾਲਾ ਵੀਰ ਹੈ ਜਦਕਿ ਉਹਨਾਂ ਨੇ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੀਦਾ ਸੀ ਮੈਂ ਮੇਰੇ ਨਾਲ ਖੜ ਦੇ ਪਰ ਅੱਜ ਉਹ ਆਪ ਖੁਦ ਕੀਰਤਨ ਕਰ ਰਹੇ ਨੇ ਖੁਦੋ ਡਿਊਟੀਆਂ ਨਿਭਾ ਰਹੇ ਨੇ ਸਾਰੀਆਂ ਮੈਂ ਇੱਥੇ ਬੇਲਾ ਬੈਠਾ ਹਾਂ ਮੈਨੂੰ ਇਹਨਾਂ ਨੇ ਇਹ ਦੋ ਵਾਰ ਚ ਮੈਂ ਮਾਜ਼ਮ ਮਸਮਿੰਤਾ ਕਰਕੇ ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਰਿਜ਼ਲਟ ਆਉਣਾਗਾ ਮੈਨੂੰ ਕੁਝ ਦਿਨ ਦੀ ਮੌਰਤ ਦਿੱਤੀ ਜਾਵੇ ਤੇ ਇਹਨਾਂ ਨੇ ਮੈਂ ਉਹ ਕੁਝ ਦਿਨ ਕਹਿ ਕੇ ਤੇ ਮੈਨੂੰ ਕਹੇ ਤੁਸੀਂ ਡਿਊਟੀ ਨਹੀਂ ਕਰਨੀ ਗੁਰਦੁਆਰਾ ਸਾਹਿਬ ਮੈਨੂੰ ਅੰਦਰੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੰਦੇ ਜਦ ਕਿ ਇੱਥੇ ਕੋਈ ਰੋਕ ਟੋਕ ਨਹੀਂ ਹੈ ਜਾ ਸਕਦੇ ਆਗੇ ਪਰ ਇਹਨਾਂ ਦੀ ਐਨੀ ਇੱਥੇ ੱੱਕਾਸ਼ਾ ਹੀ ਹੈ ਜੀ ਮੈਂ ਆਪਣੇ ਇੱਥੇ ਕਮਰੇ ਦੇ ਵਿੱਚ ਨਜ਼ਰ ਬੰਦਾਂ ਸੋ ਇਹ ਮੈਂ ਬੇਨਤੀ ਇਹੀ ਕਰਦਾਗਾ ਕਿ ਦੇਖੋ ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹਨ ਕਮੇਟੀ ਦਾ 40 ਸਾਲ ਦੀ ਕਾਬਜ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟਿਆ ਜੋ ਨਿਸ਼ਕਾਮ ਸੇਵਾ ਸੁਖਮਨੀ ਸਾਹਿਬ ਦੀ ਪ੍ਰਧਾਨ ਹੈ। ਉਸ ਬੀਬੀ ਨੇ ਇੱਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤ ਇੱਥੇ ਵਿਚਾਰੇ ਸੇਵਾ ਕਰਦੇ ਨੇ ਬਜ਼ੁਰਗ ਨੇ 70 ਸਾਲ ਦੀ ਉਹਨਾਂ ਦੀ ਉਮਰ ਹੈ। ਉਹਨਾਂ ਨੂੰ ਉਹ ਭੈੜੇ ਲਫ਼ਜ਼ ਬੋਲੇ ਨੇ ਉਹ ਗੰਦੀਆਂ ਗਾਲਾਂ ਕੱਢ ਕੇ ਸਾ ਇੱਥੇ ਇਥੇ ਇਹਨੇ ਬੇਪੱਤੀ ਕੀਤੀ ਉਸ ਬੰਦੇ ਦੀ ਅਤੇ ਉਹ ਵਿਚਾਰੇ ਕਹਿੰਦੇ ਰਹੇ ਕਿ ਸਾਡੀ ਇੱਕ ਮਦਦ ਕਰੋ ਇਹ ਬੀਬੀ ਨੇ ਮੇਰਾ ਨਾ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ ਮੇਰੀ ਬੇਇੱਜ਼ਤੀ ਕੀਤੀ ਹੈ ਗਾਲਾਂ ਕੱਢੀਆਂ ਨੇ ਮੇਰੀਆਂ ਮੇਰੀ ਦਾੜੀ ਪੱਟੜ ਤੱਕ ਗਈ ਹੈ ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ ਭਾਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ ਉਹ ਵੀ ਮੇਰੇ ਵੀਰ ਨੇ ਕੋਈ ਗੱਲ ਨਹੀਂ ਮੈਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ ਹੈ ਹਿੰਦੂ ਧਰਮ ਦੇ ਇੱਥੇ ਕਲੀਨ ਸੇਵ ਉਹ ਰਹਿੰਦੇ ਨੇਗੇ ਉਹਨਾਂ ਨਾਲ ਮੇਰਾ ਕੋਈ ਬਿਤਕਰਾ ਨਹੀਂ ਹੈ ਪਰ ਮੇਰੇ ਕਹਿਣ ਦਾ ਭਾਵ ਉਹ ਤਾਂ ਆਪਣੀ ਤੀਜੀ ਪੀੜੀ ਪਾਦ ਰਹੇ ਨੇ ਪਰ ਗ੍ਰੰਥੀ ਇੱਥੇ 6 ਮਹੀਨੇ ਨਹੀਂ ਟਿਕਦਾ ਹੁਣ ਮੈਂ ਇਹ ਹੀ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਸਾਨੂੰ ਮੈਨੂੰ ਰੋਕਿਆ ਜਾਂਦਾ ਹੈ ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹੇ ਤੀ ਉਹ ਗੱਲ ਤੋਂ ਬੋਲ ਦੂਜੀ ਗੱਲ ਨਹੀਂ ਬੋਲਣੀ ਮੈਂ ਕਹਾਂ ਜੀ ਜੇ ਮੈਨੂੰ ਕਥਾ ਕਰਨ ਦਿੱਤੀ ਜਾਵੇ ਕਦੇ ਕਥਾ ਨਹੀਂ ਕਰਨ ਦਿੰਦੀ ਕਥਾ ਨਹੀਂ ਕਰਨੀ ਤੁਸੀਂ ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚ ਦੀ ਗੱਲ ਕਰਦਾ ਉਹ ਤੋਂ ਰੋਕਿਆ ਜਾਂਦਾ ਹੈ। ਥੋੜੀ ਜਿਹੀ ਕੋਈ ਗੱਲ ਹੋ ਜੇ ਇਹ ਭਾਈ ਸਾਹਿਬ ਇਸ ਤਰ੍ਹਾਂ ਕਰਦੇ ਨੇ ਲਾਂਬੇ ਕਿਹੜੀ ਗੱਲਾਂ ਦੇਂਦੇ ਜਾਂਦੇ ਨੇ ਅਰਦਾਸ ਕਰਦੇ ਕਰਦੇ ਥੋੜਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ ਇਹ ਮੂੰਹ ਸਾਫ਼ ਕਰਦੇ ਨੇ ਜੀ ਬਾਰ-ਬਾਰ। ਇਹ ਲੱਤਾਂ ਥੋੜੀ ਜਿਹੀ ਇਸ ਤਰ੍ਹਾਂ ਇਸ ਤਰ੍ਹਾਂ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ। ਇਹੋ ਜਿਹੀਆਂ ਗੱਲਾਂ ਤੇ ਟੋਕਾ ਟਕਾਈ ਕੀਤੀ ਜਾਂਦੀ ਹੈ। ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਸਾ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ ਦਿੱਤਾ ਜਾਵੇ ਨਹੀਂ ਤਾਂ ਸੰਗਤ ਜੀ ਹੀ ਮੇਰੀ ਬੇਨਤੀ ਹੈ ਕਿ ਉਸ ਤਮੇ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਸੋ ਕੋਈ ਆ ਗਿਆ ਸੀ ਇਸ ਕਰਕੇ ਮੈਨੂੰ ਵਿੱਚ ਪਾਉਜ਼ ਕਰਨਾ ਪਿਆ ਸੋ ਸੰਗਤ ਜੀ ਇਹ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਇੱਥੋਂ ਦੇ ਪ੍ਰਧਾਨ ਜੀ ਨੇ ਅੱਜ ਤੋਂ 4 1/2 ਮਹੀਨੇ ਪਹਿਲਾਂ ਜੇ ਮੇਰੀ ਗੱਲਬਾਤ ਹੋਈ ਸੀ ਉਹਨਾਂ ਨਾਲ ਤੇ ਉਹਨਾਂ ਨੇ ਮੈਨੂੰ ਇਸੇ ਗੱਲ ਇੱਕ ਗੱਲ ਸੰਗ ਸਾਹ ਕਹੀ ਸੀ ਕਿ ਤੈਨੂੰ ਕੱਢ ਕੇ ਹਟੋ ਤੈਨੂੰ ਉਹਦੇ ਆਉਣ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਦੇਈ ਸੀ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ ਤੇ ਸੰਗਤ ਜੀ ਆਹ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਊ ਹੈ ਤੇ ਆਹਾ ਅੱਜ ਗਰੰਥੀ ਸਿੰਘ ਵਾਲਾ ਜਿਹੜਾ ਸਲੋਪਾ ਹੁੰਦਾ ਹੈ ਇਹ ਵੀ ਮੈਂ ਤਿਆਗਦਾਗਾ ਅਤੇ ਆ ਜਿਹੜੀ ਸਾਨੂੰ ਦੇਖ ਕੇ ਜਾ ਕੇ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ ਭਾਈ ਜੀ ਕਹਿੰਦੇ ਹਨ ਪਰ ਇਹ ਸਾਨੂੰ ਕਹੇ ਜਹਾ ਸਾਡੇ ਨਾਲ ਬਿਹੇਵ ਕਰਦੇ ਨੇ ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ ਉਹ ਬਹੁਤ ਚੰਗੀ ਹੈ ਬਹੁਤ ਸਾਡਾ ਸਤਿਕਾਰ ਕਰਦੀ ਹੈ ਪਰ ਸੰਗਤ ਦੀ ਆਪਦੀ ਮਜਬੂਰੀ ਹੋ ਜਾਂਦੀ ਹੈ ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ ਉਹਨਾਂ ਨੇ ਬਹੁਤ ਮਦਦ ਕੀਤੀ ਹੈ ਗੁਰਚੰਦ ਸਿੰਘ ਜੀ ਛੀਨਾ ਜਸਪਾਜੀ ਨੇ ਕਰਨੈਲ ਸਿੰਘ ਜੀ ਨੇ ਮਨਪ੍ਰੀਤ ਸਿੰਘ ਵੀਰ ਜੀ ਨੇ ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ ਮੇਜਰ ਸਿੰਘ ਜੀ ਨੇ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੇਰੇ ਨਾਲ ਖੜੇ ਨੇ ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ ਸੋ ਮੈਂ ਸੰਗਤ ਜੀ ਆਲੋ ਇਹ ਨਾ ਸਮਝੋ ਕਿ ਮੈਂ ਇਹ ਤਿਆਗ ਰਿਹਾ ਮੇਰਾ ਦਰਦ ਸਮਝੋ ਸਾਡੇ ਗੁਰਨਤ ਸਿੰਘ ਦਾ ਦਰਦ ਸਮਝੋ ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਆਹ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ ਇਹ ਮੈਂ ਕਦੇ ਨਹੀਂ ਉਤਾਰਾਂਗਾ ਅਗਾਂਤਰਾ ਮੈਂ ਕਦੇ ਨਹੀਂ ਉਤਾਰਾਂਗਾ ਕੋਈ ਗੱਲ ਨਹੀਂ ਇਹ ਕੜਮ ਚੌਧਰੀ ਨੇ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਵਾਜ ਉਠਾਊਗਾ ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ ਅ ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ ਜਿਸ ਦੇ ਵਿੱਚ ਉਹ ਇੱਕ ਸਹਿਜਤਾ ਦੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨੀ ਹੋਈ ਹੈ ਤੂੰ ਆਪਣੀ ਦਾੜੀ ਵੀ ਰੱਖ ਸੋਹਣੇ ਲੱਗੇਗਾ ਆ ਜਥੇਦਾਰ ਜੀ ਜਿਨ੍ਹਾਂ ਦੇ ਦਾੜੀਆਂ ਰੱਖਿਆ ਹੋਈਆਂ ਨੇ ਉਹਨਾਂ ਬਾਰੇ ਤਾਂ ਸੋਚੋ ਉਹਨਾਂ ਨਾਲ ਕੀ ਹਾਲ ਹੋ ਰਿਹਾ ਸੋ ਐਨਿਆ ਕੇ ਬੇਤਿਆ ਨੇ ਸੰਗਤ ਜੀ ਮੇਰੇ ਆਪਰਵਾਨ ਕਰਨੀਆਂ ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਲੁਧਿਆਣਾ ਦੇ ਵਿੱਚ ਐਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੌੜੇ ਆਕੜੇ ਤਕੜੇ ਕਾਰੋਬਾਰ ਨੇ ਕਿਸੇ ਵੀ ਗੋਸਿਕ ਵੀਰ ਨੂੰ ਜੋ ਕੋਈ ਮੇਰੇ ਲੈ ਕੇ ਸੇਵਾ ਹੋ ਮੈਂ ਕੋਈ ਡਿਊਟੀ ਕਰ ਸਕਾਂ ਆਪਦੇ ਬੱਚਿਆਂ ਦਾ ਪਰਵਾਹ ਆਪਣੇ ਪਰਿਵਾਰ ਦਾ ਢਿੱਡ ਪਰ ਸਕਾਂ ਮੈਨੂੰ ਛੋੜੀ ਮੋਟੀ ਕੋਈ ਨੌਕਰੀ ਮਿਲ ਜਾਵੇ ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਜੀ ਇਹਨਾਂ ਨੇ ਮੇਰੇ ਹੱਥ ਵੱਡ ਦਿੱਤੇ ਨੇ ਐਸੇ ਹੱਥ ਵੱਡੇ ਨੇ ਕਿ ਉੱਥੇ ਵੇਤੋਂ ਧੱਕੇ ਨਾਲ ਸੈਨ ਕਰਾਏ ਨੇ ਵਿੱਚ ਪੈਰਾ ਛੱਡ ਦਿੱਤਾ ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇ ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜਾ ਹਾਂ ਸਾਰਾ ਕੁਝ ਇੱਕ ਕਮਰਾ ਹੈ ਉਹ ਲੋਕ ਦੀ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ ਮੇਰੇ ਕੋਲ ਸਿਰਫ ਇੱਕ ਚਾਬੀ ਹੈ ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾਂ ਕੋਲ ਹੀ ਨੇ ਕਿ ਕੱਲ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੈਨੂੰ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ ਮੈਨੂੰ ਇਸ ਗੱਲ ਦਾ ਖਤਰਾ ਹੈ ਮੈਂ ਇਸ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ। ਕੱਲ ਨੂੰ ਮੇਰੇ ਨਾਲ ਕੋਈ ਵਧੀਕੀ ਹੁੰਦੀ ਹੈ ਕਿਉਂਕਿ ਮੈਂ ਤਾਂ ਆਪ ਦਾ ਪਰਿਵਾਰ ਤਾਂ ਮੈਂ ਆਪ ਦਾ ਸੇਫ ਕਰ ਦਿੱਤਾ ਆਪਣੇ ਘਰ ਪਹੁੰਚਾ ਦਿੱਤਾ। ਮੇਰਾ ਪਰਿਵਾਰ ਜਿੱਥੇ ਰੁਕੇ ਗਏ ਮੇਰੇ ਬੱਚੇ ਮੇਰੇ ਬੱਚੇ ਰੁਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ? ਮੈਂ ਮੈਂ ਰੋਣਾ ਨਹੀਂ ਹੁੰਦਾ। ਫੇਰ ਉਹਨਾ ਨੇ ਸਿਚਾ ਪਰ ਇਹਨੇ ਮਜਬੂਰ ਕਰ ਦਿੱਤਾ ਇਹਨੇ ਜਦ ਮਜਬੂਰ ਕਰ ਦਿੱਤਾ ਸੌਂਦਾ ਤਸਕੀਤ ਤੇ ਜਾਏ ਇਹ ਮਜਬੂਰੀ ਕਰਕੇ ਕਿਉਂ ਮਰ ਕੇ ਗ੍ਰਾਂਥੀ ਕਿਉਂ ਮਰ ਕੇ ਕਿਉਂ ਇਹਨਾਂ ਦੀ ੱੱਕੇ ਇਸ ਤਰ੍ਹਾਂ ਚੱਲੀ ਜਾਊਗਾ ਮੇਰੀ ਗਲਤੀ ਕੀ ਹੈ ਮੈਂ ਪੁੱਛੀ ਜੇ ਮੇਰੀ ਗਲਤੀ ਦੱਸੋ ਮੇਰੀ ਗਲਤੀ ਵੀ ਨਹੀਂ ਦੱਸ ਰਹਾ ਇਹ ਗੁਰੂ ਕੇ ਪ੍ਰਬੰਧਕ ਕੋ ਓਏ ਓ ਕਰਮ ਚੌਧਰੀ ਓ ਓਏ ਪੁੱਜੜੋ ਤੁਸੀਂ ਮੇਰੇ ਪੁੱਛੇ ਦਾ ਪਵੇਖਾ ਗਏ ਤੁਸੀਂ ਸਾਰਾ ਕੁਝ ਕਰ ਗਏ ਮੇਰੀ ਰੋਚੀ ਨੂੰ ਦਿੱਲਾਤ ਤਵਾਰੀਏ ਤੁਸੀਂ ਮੈਂ ਔਰ ਕੀ ਕਰਾਂ ਮੈਨੂੰ ਗੁਰੁੰਡ ਟੱਕੜਾ ਬਣਾਇਆ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਐ ਜੇ ਮੇਰੀ ਸੰਗਤ ਨੂੰ ਬੇਨਤੀ ਐ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਤੱਕਾ ਚੱਲ ਰਿਹਾ ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮਐਲਏ શ્રી ਮਦਨ ਲਾਲ ਚੌਧਰੀ ਬੱਗਾ ਜੀ ਉਹਨਾਂ ਦਾ ਇਲਾਕਾ ਹੈਗਾ ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇंदे ਇੱਥੇ ਕੀ ਕਰ ਰਹੇ ਨੇ ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ ਕਿਉਂਕਿ ਜਿੱਦੇ ਮੈਨੂੰ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਿਓ ਮੇਰੇ ਕਮਰੇ ਤੱਕ ਤੱਕੇ ਸ਼ਾਹੀ ਨਾਲ ਉਹਨਾਂ ਨੇ ਮੇਰਾ ਸਾਰਾ ਕੁਝ ਹੋ ਕਰਾਇਆਗਾ ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ ਮੈਨੂੰ ਪਤਾ ਨਹੀਂ ਮੈਂ ਕਿੱਥੇ ਜਾਵਾਂਗਾ ਸੋ ਇਹ ਬੇਤੀ ਸੰਗਤ ਨੇ ਪ੍ਰਵਾਨ ਕਰ ਲਈ ਜੀ ਸੋ ਇਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਆ ਆਰਐਸਸ ਸਾਡੇ ਆ ਘਰਤੀ ਆਰਐਸਸ ਨੇ ਸਾਾਨੂੰ ਬਨੋ ਔਕਾਤ ਸਾਡੇ ਸਿੱਖਾਂ ਨੂੰ ਪਰਮਾਉਂਦੀ ਹੈ 크੍ਰਿਸਚਨ ਇਸਾਈ ਧਰਮ ਸਾਨੂੰ ਐ ਕਰਦਾਗਾ ਪਰ ਉਹਨਾਂ ਦਾ ਕੀ ਕਸੂਰ ਹੈ ਆਇਨਾ ਇਹਨਾਂ ਬੁੱਤਰਾ ਨੂੰ ਵੀ ਦੇਖੋ ਆ ਕੜਾ ਮਚੌਧਰਿਆਂ ਨੂੰ ਵੀ ਦੇਖੋ ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ ਸੋ ਇਹ ਬੇਤੀ ਸੰਗਤ ਨੇ ਪ੍ਰਵਾਨ ਕਰਨੀ ਜੀ ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ ਛੇ ਛਾਲਾਂ ਦੀ ਬੱਚੀ ਨੇ ਮੈਨੂੰ ਆ ਪੁੱਛਿਆ ਕਿ ਡੈਡੀ ਤੁਸੀਂ ਕਿਦਰ ਕਿਉਂ ਨਹੀਂ ਕਰ ਰਹੇ ਹੋ ਤੁਸੀਂ ਬਾੜ ਕਿਉਂ ਨਹੀਂ ਕਰਨ ਜਾਂਦੇ ਗੁਰਦੁਆਰੇ ਮੈਂ ਮੇਰੇ ਘੋਸ ਵੇਲੇ ਜਵਾਬ ਨਹੀਂ ਸੀਗਾ ਉਸ ਵੇਲੇ ਸੋ ਮੈਂ ਇਮੋਸ਼ਨਲੀ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈਗਾ ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਆਜੂ ਕਿਸੇ ਨਾ ਕਿਸੇ ਜੱਥੇਦਾਰ ਤੇ ਕਿਸੇ ਨਾ ਕਿਤੇ ਸਿੱਖ ਸਿੱਖਾਂ ਨੂੰ ਚਾਣ ਵਾਲੇ ਸਾਨੂੰ ਸਤਕਾਰ ਦੇਣ ਵਾਲੇ ਬਹੁਤੇ ਨੇ ਇਹ ਨਹੀਂ ਕਿ ਹਜੇ ਗੁਰੂ ਘਰ ਚ ਸਾਰਾ ਕੁਝ ਹੀ ਖਤਮ ਹੋ ਗਿਆ ਹੈਗੇ ਨੇ ਹਜੇ ਵੀ ਮਤਲਬ ਵਿਸ਼ਵਾਸ ਹੈ ਕਿ ਮੇਰੀ ਮੇਰੀ ਪੱਖ ਮੇਰਾ ਸੁਣਿਆ ਜਾਵੇ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਇਹ ਨਹੀਂ ਇੱਕ ਕੱਲ ਮੇਰਾ ਪੱਖ ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹਨਾਂ ਉਹ ਕੀ ਕਰਦੇ ਨੇ ਮੇਰੀ ਕੀ ਗਲਤੀ ਹੈ ਇੱਥੇ ਸੰਗਤ ਤੋਂ ਵੀ ਅੱਗੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ ਸੋ ਐਨਏ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਬਦ ਘਟ ਕੋ ਤੁਮ ਮੈਥੋਂ ਬੋਲਿਆ ਗਿਆ ਹੋਵੇ ਉਹਦੇ ਲਈ ਮੈਂ ਖਿਮਾ ਮੰਗਦਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ